ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ, ਲੰਬੀਆਂ ਉਮਰਾਂ ਕਰੇ, ਖੁਸ਼ ਰਹੋ ਆਪੋ ਆਪਣੀ ਜ਼ਿੰਦਗੀ 'ਚ। ਆ ਜੋ ਜੰਗ ਚੱਲ ਰਹੀ ਹੈ, ਪਰਮਾਤਮਾ ਇੱਥੇ ਮਿਹਰ ਭਰੇ ਹੱਥ ਰੱਖੇ। ਤੇ ਲਓ ਜੀ, ਹੁਣ ਆਪਾਂ ਬੈਲਟ ਸਟਾਰਟ ਕਰਦੇ ਹਾਂ। ਮੈਂ ਕਈ ਸਲਵਾਰ ਨੂੰ ਬੈਲਟ ਦੇ ਨਾਲ ਕਿੱਦਾਂ ਵਲ ਪੈਣੇ ਆਪਾਂ ਆਪਣੇ। 1 ਇੰਚ ਆਪਾਂ ਪਹਿਲਾਂ ਛੱਡਣਾ, ਕੁਛ ਸੀਨ 'ਚ ਆ ਜਾਣਾ, ਕੁਛ ਵੀ ਤੁਹਾਨੂੰ ਪਤਾ ਬੈਲਟ 1 ਇੰਚ ਤੋਂ ਬਾਅਦ ਸ਼ੁਰੂ ਕਰਨਾ। ਸੂਈ ਆਪਾਂ ਗੱਡੀ ਰਹਿਣ ਦੇਣੀ ਆ, ਬੈਲਟ ਆਪਾਂ ਇੱਦਾਂ ਕਰਕੇ ਚੱਕ ਲੈਣੀ ਆ, ਇੱਦਾਂ ਬੈਲਟ ਰੱਖ ਲੈਣੀ ਆ। ਤੁਹਾਨੂੰ ਦਿਸਦੀ ਸਾਰੀ ਹੈ ਨਾ, ਮੇਰੇ ਖਿਆਲ ਨਾਲ ਤਾਂ ਸਾਰੀ ਦਿਸਦੀ ਆ। ਆਹ ਦੇਖੋ, ਬੈਲਟ ਆਪਾਂ ਉੱਤੋਂ ਚੱਕ ਲਈ ਆ, ਸੂਈ ਆਪਣੀ ਗੱਡੀ ਉਹ ਆ। ਆਪਾਂ ਵਲ ਪਾਉਣੇ ਆ। ਆਵੇ ਆਪਾਂ ਵਲ ਪਾਉਣੇ ਆ। ਵਲ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਮੈਨੂੰ ਹਿਸਾਬ ਕਿਤਾਬ ਤਾਂ ਹੈਗਾ ਕਿ ਮੈਂ ਮਸ਼ੀਨ ਤੇ ਇੱਥੋਂ ਇੱਥੋਂ ਚੱਕ ਲੈਣੀ ਹੁੰਦੀ ਵਲ। ਤੇ ਬਾਕੀ ਤੁਸੀਂ ਆਪਣਾ ਦੂਜਾ ਨਿਸ਼ਾਨ ਲਾ ਕੇ ਵੀ ਪਾ ਸਕਦੇ ਹੋ, ਜਿੱਦਾਂ ਇੱਥੇ ਨਿਸ਼ਾਨ ਲਾ ਲਓ 1.5 ਇੰਚ ਦੇ ਜਿੰਨਾ ਤੁਸੀਂ ਵਲ ਪਾਉਣਾ। ਤੇ ਆਹ ਦੇਖੋ, ਮੈਂ ਤਾਂ ਹੁਣ ਇੱਦਾਂ, ਬਾਕੀ ਆਪਾਂ ਜਦ ਵਲ ਪਾ ਲੈਣਾ, ਫਿਰ ਆਪਾਂ ਆਹ ਇੱਦਾਂ ਕੱਪੜਾ ਉੱਤੇ ਲੈ ਆਣਾ। ਦੇਖੋ, ਆਹ ਵਲ ਪਾ, ਜਦ ਆਪਾਂ ਫਿਰ ਵਲ ਪਾਉਣਾ ਹੈ, ਫਿਰ ਆਪਾਂ ਇੱਦਾਂ ਸੂਈ ਬੈਲਟ ਪਿੱਛੇ ਕਰ ਲੈਣੀ, ਸੂਈ ਵਿੱਚ ਕੱਢ ਲੈਣੀ, ਵਲ ਪਾ ਲੈਣਾ ਆਪਾਂ। ਇੱਦਾਂ ਹੀ ਆਪਾਂ ਸਾਰੇ ਵਲ ਪਾਉਣੇ ਆ। ਤੇ ਮੇਰੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਨਵੇਂ ਭੈਣ ਭਰਾ, ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤੇ ਕਮੈਂਟ ਵੀ ਕਰੋ। ਵਲ ਦਾ, ਥੱਲੇ ਦਾ ਵਲ ਦਾ ਖਿਆਲ ਰੱਖਣਾ ਵੀ ਥੱਲੇ ਦਾ ਵਲ ਨਿਕਲ ਨਾ ਜਾਵੇ। ਜਦ ਵਲ ਪਾਉਣਾ, ਸੂਈ ਜ਼ਰੂਰ ਗੱਡਣੀ, ਇੰਨਾ ਚੇਤਾ ਰੱਖੋ ਕਿ ਸੂਈ ਗੱਡੂਗੇ ਤਾਂ ਫਿਰ ਤੁਹਾਡਾ ਵਲ ਸਹੀ ਪੈਣਾ, ਕਿਉਂ ਨਹੀਂ ਕੱਪੜਾ ਖਰਾਬ ਹੋ ਜਾਣਾ ਹੈ। ਤੇ ਬਾਕੀ ਥੱਲੇ ਦਾ ਕੱਪੜਾ ਵੀ ਖਿਸਕੇ ਨਾ ਆਪਣਾ, ਉਹ ਵੀ ਖਿਆਲ ਰੱਖਿਓ। ਜਦ ਆਪਾਂ ਨੂੰ ਕੰਮ ਆ ਜਾਂਦਾ ਨਾ ਕੋਈ ਵੀ, ਫਿਰ ਤਾਂ ਉਹ ਆਪਾਂ ਨੂੰ ਲੱਗਦਾ ਸੌਖਾ। ਜਦ ਨਹੀਂ ਕੰਮ ਆਉਂਦਾ, ਫਿਰ ਆਪਾਂ ਨੂੰ ਹਾਰਡ ਔਖਾ ਲੱਗਦਾ ਹੈ, ਹਨਾ। ਹਰ ਇੱਕ ਨੂੰ ਲੱਗਦਾ, ਸਾਨੂੰ ਵੀ ਲੱਗਦਾ ਸੀ ਪਹਿਲਾਂ। ਤਿਲਕਵਾਂ ਕੱਪੜਾ ਆ, ਵਲ ਇੱਕੋ ਇੱਕ ਪੈਣਾ। ਤੇ ਦੋ ਤੁਸੀਂ ਸੂਤੀ ਕੱਪੜੇ ਤੇ ਦੋ ਵੀ ਆਪਣੇ ਪੈ ਜਾਂਦੇ ਹਨਾ ਵਲ, ਇਹ ਵਿੱਚੋਂ ਤਿਲਕਵਾਂ ਤਿਲਕਵਾਂ ਤੇ ਫਿਰ ਇੱਕੋ ਹੀ ਵਲ ਪੈਣਾ ਆਪਣਾ। ਬਾਕੀ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰੋ ਸਾਰੇ ਜਾਣੇ। ਥੱਲੇ ਦਾ ਕੱਪੜਾ ਵੀ ਇੱਦਾਂ ਦੇਖ ਲੈਣਾ ਤੁਸੀਂ, ਥੱਲੇ ਤਾਂ ਨਹੀਂ ਗਿਆ, ਥੱਲੇ ਗਿਆ ਉਹਨੂੰ ਸੂਈ ਚੱਕੋ, ਆਹ ਚੱਕ ਕੇ ਇੱਧਰ ਨੂੰ ਕੱਢ ਲਓ, ਆਪਣੇ ਹੱਥਾਂ ਨੂੰ ਕੱਢ ਲਓ ਇੱਦਾਂ, ਜਿੱਦਾਂ ਮੈਂ ਕੱਢਿਆ ਵੀ।
ਜਦ ਤੁਸੀਂ ਪਾਉਂਦੇ ਰਹਿੰਦੇ ਆ ਵਲ, ਫਿਰ ਤੁਹਾਡਾ ਹੱਥ ਗਿੱਝ ਜਾਂਦਾ ਹੈ, ਫਿਰ ਕੋਈ ਪਰਵਾਹ ਨਹੀਂ ਹੁੰਦੀ ਹੈਗੀ। ਫਿਰ ਕਿਉਂ ਹੱਥ ਗਿੱਝਿਆ ਹੁੰਦਾ ਆਪਣਾ, ਫਿਰ ਆਪਾਂ ਸੈੱਟ ਵਲ ਪਾਈ ਜਾਂਦੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੱਲੇ ਦਾ ਕੱਪੜਾ ਵੀ ਅੱਗੇ ਜ਼ਰੂਰ ਦੇਖਣਾ ਹੈ, ਕਿਉਂ ਜੇ ਉਹ ਥੱਲੇ ਦਾ ਕੱਪੜਾ ਆਪਣਾ ਚਲੇ ਗਿਆ, ਖਿਸਕ ਗਿਆ ਵਲ ਥੱਲੇ ਨੂੰ, ਫਿਰ ਤੁਹਾਨੂੰ ਉਧੇੜ ਪਧੇੜ ਕਰਨਾ ਪੈਣਾ, ਫਿਰ ਉਹ ਕਰਨਾ ਔਖਾ ਹੋ ਜਾਂਦਾ ਹੈ ਨਾ। ਉਧੇੜਨਾ ਤਾਂ ਪੈਂਦਾ ਹੀ ਆ, ਕਈ ਵਾਰੀ ਹਰ ਇੱਕ ਨੂੰ ਹੋ ਜਾਂਦਾ ਆ, ਪਰ ਜੇ ਤੁਸੀਂ ਪਹਿਲਾਂ ਥੋੜ੍ਹਾ ਜਿਹਾ ਸਹਿਜ ਨਾਲ ਪਾ ਲਓਗੇ, ਫੇਰ ਨਹੀਂ ਉਹ ਵਲ ਜਾਣਾ ਥੱਲੇ। ਸੂਈ ਹਮੇਸ਼ਾ ਗੱਡਿਓ, ਸੂਈ ਦਾ ਨਾ ਧੋਖਾ ਖਾਇਓ। ਜਦ ਤੁਸੀਂ ਸੂਈ ਚੱਕ ਲਏ, ਫਿਰ ਤੁਹਾਡੇ ਵਲ ਖਰਾਬ ਇੱਦਾਂ ਹੋ ਜਾਣੇ ਆ, ਕਿਉਂ ਕੱਪੜਾ ਖਿਸਕ ਜਾਣਾ ਆ। ਤੇ ਨਾਲੇ ਚੈਨਲ ਨੂੰ ਸਪੋਰਟ ਕਰੋ ਮੇਰੇ ਨੂੰ। ਆਹ ਦੇ ਨਾ ਮੈਂ ਆਹ ਜਿਹੜਾ ਆਪਣਾ ਗੱਭੇ ਪੱਲਾ ਆਉਂਦਾ, ਆਪਾਂ ਪਾਈ ਦਾ ਗੱਭੇ 12 ਇੰਚ ਦਾ, ਤੇ ਉਹਦਾ ਫਿਰ ਅੱਧ 'ਚ 6 ਤੇ ਟੱਕ ਲਾ ਲਈਦਾ ਹੈ ਨਾ। 6 ਤੇ ਟੱਕ ਲਾ ਕੇ ਜਿਹੜਾ ਉਹ ਅੱਧ ਹੈ ਉਹਦਾ, ਉਹ ਸੀਣਾ ਆਪਣਾ ਉੱਤੇ ਆਪਣਾ ਵਲ ਜ਼ਰੂਰ ਪੈਣਾ ਚਾਹੀਦਾ ਆ, ਕਿਉਂਕਿ ਜੇ ਇਹ ਵਲ ਨਾ ਪਿਆ ਆਪਣਾ, ਫਿਰ ਇਹ ਆਪਣੀ ਸਲਵਾਰ ਦੀ ਕਰੀਚ ਨਹੀਂ ਬੰਨ੍ਹਣੀ ਹੈਗੀ, ਕਰੀਚ ਵੱਜਦੀ ਨਹੀਂ ਹੈਗੀ। ਅੱਧ 'ਚ ਜੇ ਤੁਹਾਡਾ ਪਹਿਲਾ ਵਲ ਛੋਟਾ ਆਉਂਦਾ ਤਾਂ ਤੁਸੀਂ ਛੋਟਾ ਕਰ ਦਿਓ, ਜੇ ਵੱਡਾ ਆਉਂਦਾ ਤਾਂ ਵੱਡਾ ਕਰ ਦਿਓ। ਤੁਹਾਡਾ ਆਹ ਵਲ ਜ਼ਰੂਰ ਪੈਣਾ ਚਾਹੀਦਾ ਅੱਧ 'ਚ। ਕਈ ਵਾਰ ਨਹੀਂ ਵੀ ਸੂਤ ਹੁੰਦੇ, ਦੁਬਾਰਾ ਉਧੇੜ ਕੇ ਪਾ ਲਓ, ਕੋਈ ਗੱਲ ਨਹੀਂ। ਤੇ ਬਾਕੀ ਉਹ ਮੈਂ ਤੁਹਾਨੂੰ ਦੱਸਦੀ ਹਾਂ, ਪਿਛਲੇ ਵਲ ਦਾ ਜਿਹੜਾ ਆ ਮੇਰਾ ਪਿਛਲਾ ਪੱਲਾ ਆ, ਇਹਦੇ ਮੈਂ ਆ ਇੱਦਾਂ ਮਿਣ ਲਿਆ ਸੀ। ਇੱਕ ਵਲ ਪਾ ਕੇ ਪਿੱਛੇ ਆਪਾਂ ਇੱਕ ਪਾਈ ਦਾ ਹੈ ਨਾ ਵਲ ਇੱਦਾਂ ਆਸਣ ਤੇ, ਇੱਕ ਵਲ ਇੱਦਾਂ ਪਾ ਕੇ ਫਿਰ ਆਪਾਂ ਮੈਂ ਅੱਧ 'ਚ ਬੈਲਟ ਦੇ ਨਿਸ਼ਾਨ ਲਾ ਲਿਆ ਸੀ। ਤੇ ਫਿਰ ਆਹ ਪੱਲੇ ਦੇ ਵੀ ਆਹ ਦੇਖੋ ਨਿਸ਼ਾਨ ਲਾ ਲਿਆ ਸੀਗਾ ਤੇ ਬੈਲਟ ਦੇ ਵੀ ਨਿਸ਼ਾਨ ਲਾ ਲਿਆ ਸੀਗਾ। ਦੋਨਾਂ ਨੂੰ ਇੱਦਾਂ ਮਿਣ ਦੇਣਾ ਆਪਾਂ। ਤੇ ਜਿਹੜੇ ਵਲ ਆ ਫਿਰ ਆਪਣੇ ਆਟੋਮੈਟਿਕ ਮੂਹਰੇ ਪਤਾ ਲੱਗ ਜਾਣਾ ਵੀ ਹੁਣ ਵਲ ਆਪਣਾ ਹੋਰ ਕੋਈ ਪੈਣਾ ਨਹੀਂ ਹੈਗਾ, ਕਿਉਂ ਫਿਰ ਨਿਸ਼ਾਨ ਆ ਜਾਣੇ ਉੱਤੇ ਆਪਣੇ ਕੋਲ। ਨਿਸ਼ਾਨਾਂ ਤੋਂ ਬਾਅਦ ਫਿਰ ਆਪਾਂ ਪਾ ਨਹੀਂ ਸਕਦੇ, ਫਿਰ ਆਪਣੇ ਬੈਲਟ ਵੱਡੀ ਰਹਿ ਜਾਣੀ ਆ, ਵਲ ਜ਼ਿਆਦਾ ਪੈ ਜਾਣੇ ਆ।
ਨਾਲੇ ਜਿਹੜੀ ਆਹ ਸੀਣ ਆਉਂਦੀ ਦੋਨਾਂ ਪੱਲਿਆਂ ਦੇ, ਉਹ ਪੱਲੇ ਆਪਾਂ ਸੀਣ ਤੋਂ ਨਹੀਂ ਚੱਕਣਾ ਹੈਗਾ, ਚਾਹੇ ਸੀਣ ਦੇ ਉਰਿਓਂ ਵਲ ਪਾਵੇ, ਚਾਹੇ ਸੀਣ ਦੇ ਵਿੱਚੋਂ ਪਾਵੇ। ਮੈਂ ਪਹਿਲਾਂ ਮੇਰਾ ਵਲ ਆਇਆ ਸੀ ਸੀਣ ਦੇ ਮੂਹਰੇ, ਹੁਣ ਆਇਆ ਸੀਣ ਦੇ ਉੱਪਰ ਆ। ਸੀਣ ਤੋਂ ਆਪਾਂ ਇੱਕ ਇੱਕ ਉਂਗਲ, ਡੇਢ ਉਂਗਲ ਚੱਕ ਕੇ ਵਲ ਪਾਉਣਾ ਇਹ, ਕਿ ਤਾਂ ਜੋ ਸੀਣ ਵਿੱਚ ਆ ਜਾਵੇ ਆਪਣੀ ਇਹ। ਆਹ ਮੇਰਾ ਕੱਟ ਆ, ਆਪਾਂ ਇੱਥੇ ਤੱਕ ਵਲ ਪਾ ਲਏ ਆ। ਸੂਈ ਦਾ ਖਿਆਲ ਰੱਖਿਓ ਵੀ ਸੂਈ ਨਾ ਤੁਹਾਡੀ ਗੱਡਵੀਂ ਸੂਈ ਰੱਖਿਓ। ਜਦ ਸੂਈ ਆਪਾਂ ਗੱਡਵੀਂ ਰੱਖਣੀ, ਫੇਰ ਵਲ ਆਪਣੇ ਐਨ ਆਟੋਮੈਟਿਕ ਸਾਰੇ ਵਧੀਆ ਆ ਜਾਣਗੇ। ਤੇ ਹੁਣ ਮੇਰਾ ਨਿਸ਼ਾਨ ਉਹ ਆ ਜਿਹੜਾ ਆਪਾਂ ਲਾਇਆ ਸੀਗਾ। ਇੱਕ ਵਲ ਜ਼ਿਆਦਾ ਪੈ ਗਿਆ। ਅਵੇ ਇੱਕ ਵਲ ਜ਼ਿਆਦਾ ਪੈ ਗਿਆ, ਬਾਤ ਨਹੀਂ। ਤੁਹਾਡੇ ਨਾਲ ਗੱਲਾਂ ਕਰਨ ਲੱਗ ਪਈ, ਨਿਸ਼ਾਨ ਦੇਖਿਆ ਨਹੀਂ। ਆਹ ਦੇਖੋ, ਆਹ ਆਪਣੀ ਬੈਲਟ ਹੈ, ਬੈਲਟ ਤੇ ਆਪਾਂ ਇਹਦੇ ਕੱਟ ਲਾਏ ਆ। ਤੇ ਆਹ ਆਪਾਂ ਪਿੱਛੇ ਦਾ ਇੱਕ ਵਲ ਰੱਖ ਲੈਣਾ। ਆਹ ਪਿੱਛੇ ਦਾ ਇੱਕ ਵਲ ਰੱਖ ਕੇ ਬਾਕੀ ਆਪਣਾ ਐਨ ਪੂਰਾ ਆਉਣਾ। ਆਹ ਦੇਖੋ, ਕੱਟ ਨਾ ਕੱਟ ਏਦਾਂ ਮਿਲਾ ਦੇਣਾ ਆਪਾਂ। ਜ਼ਿਆਦਾ ਵਲ ਆ ਤਾਂ ਫਿਰ ਤੁਸੀਂ ਉੱਥੇ ਬਰੀਕ ਵਲ ਕਰ ਦਿਓ ਇੱਕ, ਫਿਰ ਵੀ ਤੁਹਾਡਾ ਕੰਮ ਸਹੀ ਆ ਜਾਂਦਾ ਹੈ। ਇੱਥੇ ਆਦੇ ਬਰੀਕ ਵਲ ਹੁਣ ਮੇਰਾ ਇੱਕ ਪੈਣਾ, ਮੋਟਾ ਨਹੀਂ ਪੈਣਾ, ਬਰੀਕ ਪੈਣਾ। ਆਹ ਦੇਖੋ, ਆਹ ਜੀ ਮੇਰਾ ਬਰੀਕ ਵਲ ਪਾਉਣ ਦੇ ਨਾਲ ਆਹ ਬੈਲਟ ਦਾ ਵੀ ਕੱਟ ਆ ਗਿਆ ਤੇ ਆਹ ਸਲਵਾਰ ਦਾ ਕੱਟ ਵੀ ਆ ਗਿਆ। ਹੁਣ ਦੋਨਾਂ ਦੇ ਕੱਟ ਤੋਂ ਇੱਕ ਵਲ ਪਿੱਛੇ ਆਪਾਂ ਪਾਉਣਾ ਗਾਹਾਂ ਜਾ ਕੇ। ਆਸਣ ਤੇ ਆਪਾਂ ਇੱਕ ਵਲ ਪਾਈ ਗਈ ਆ। ਇਹ ਮੇਰੀ 25 ਇੰਚ ਦੀ ਬੈਲਟ ਆ ਇਹ।
ਸੋ ਇਹ ਸਲਵਾਰ ਦੇ ਨਾਲ ਲਾ ਕੇ ਬੈਲਟ ਹੈ ਨਾ ਜਿੱਦਾਂ ਵੀ ਤੁਸੀਂ ਉਹ ਵਲ ਪਾ ਸਕਦੇ ਆ। ਆਹ ਦੇਖੋ, ਆਹ ਦੇ ਵਲ ਪੈ ਗਏ ਆਪਣੇ। ਆਹ ਦੇਖੋ, ਵਲ ਪੈ ਗਏ ਹੈ ਨਾ ਸਾਰੇ ਦੇ ਸਾਰੇ, ਜਿੰਨੇ ਵਲ ਰੱਖੇ ਓਨੇ ਪੈ ਗਏ ਆ। ਤੇ ਇੱਥੋਂ ਆਪਾਂ 1.5 ਇੰਚ ਛੱਡਣਾ ਆ ਨੇਫੇ ਦੇ ਕੋਲੋਂ, ਮੂਹਰਲੇ ਪਾਸੇ ਨੇਫੇ ਤੇ ਆਪਾਂ ਤਾਂ ਛੱਡਣਾ ਵੀ ਜੇ ਆਪਾਂ ਇਹ ਨਾਲ ਲੱਗਵੇਂ ਵਲ ਪਾਉਂਦੇ ਫਿਰ ਆਪਣੀ ਸਲਵਾਰ ਵਿੱਚ ਨੂੰ ਜਾਂਦੀ ਆ, ਕਿਉਂ ਆਪਾਂ ਵਿੱਚ ਨੂੰ ਨਹੀਂ ਜਾਣ ਦੇਣੀ ਹੈਗੀ। ਤਾਂ ਬਾਹਰ ਹੀ ਇੱਦਾਂ ਵਲ 1.5 ਇੰਚ ਛੱਡ ਦਿਓ। ਤਾਂ ਇੱਕ ਹੋਰ ਤਰ੍ਹਾਂ ਵੀ ਵਲ ਪਾਉਂਦੇ, ਉਹ ਵੀ ਮੈਂ ਤੁਹਾਨੂੰ ਹੁਣੇ ਇਸੇ ਵੀਡੀਓ 'ਚ ਦੱਸ ਦਿੰਦੀ ਹਾਂ। ਟੱਕ ਆਪਾਂ ਲਾਏ ਹੋਆ। ਆਹ ਦੇਖੋ, ਇਹ ਦੂਜਾ ਪੱਲਾ ਹੈ ਆਪਣਾ ਤੇ ਆਹ ਬੈਲਟ ਪਈ ਆ, ਤੇ ਬੈਲਟ ਨੂੰ ਵੀ ਕੱਟ ਆਪਾਂ ਲਾਇਆ। ਦੇਖੋ, ਆਹ ਵੀ ਆਹ ਕੱਟ ਲਾਇਆ ਬੈਲਟ ਨੂੰ ਵੀ, ਤਾਂ ਸਲਵਾਰ ਨੂੰ ਵੀ ਆਹ ਦੇ ਕੱਟ ਲਾਏ ਆਪਾਂ, ਹੈ ਨਾ। ਤਾਂ ਜੇ ਆਪਾਂ ਮਤਲਬ ਤੁਹਾਨੂੰ ਕਿ ਨਹੀਂ ਹੈ ਨਾ ਬੈਲਟ ਲਾ ਕੇ ਵਲ ਪਾਉਣੀ ਆਉਂਦੀ, ਤੁਸੀਂ ਇੱਦਾਂ ਦੇਖੋ, ਇੱਦਾਂ ਵਲ ਪਾ ਲਓ ਕਿ ਉਹਦੇ ਹੁਣ ਇਸ ਪਾਸੇ ਨੂੰ ਵਲ ਆ, ਇਹਦੇ ਵਲ ਆਪਣੇ ਇਸ ਪਾਸੇ ਨੂੰ ਪੈਣੇ। ਇੱਦਾਂ ਇੱਦਾਂ ਦੇਖ ਲਓ ਹੈ ਨਾ, ਟੱਕ ਦੇ ਨਾਲ ਦੇਖ ਲਿਓ। ਹੁਣ ਉਹਦੇ ਆਪਾਂ ਵਲ ਦੇ ਰੱਖਿਓ ਸਲਵਾਰ। ਆਹ ਉਹ ਵਲ ਇੱਦਾਂ ਲਾ ਲਓ ਤੇ ਆਹ ਵੀ ਸਲਵਾਰ ਦਾ ਪਾਸਾ ਇੱਦਾਂ ਨਾਲ ਲਾ ਲਓ, ਫਿਰ ਤੁਹਾਡੇ ਵਲ ਸਹੀ ਆ ਜਾਣੇ ਆ। ਠੀਕ ਹੈ ਜੀ। ਆਹ ਦੇਖੋ, ਇਹਦੇ ਵਲ ਹੁਣ ਆਪਾਂ ਇਸ ਤਰ੍ਹਾਂ ਨੂੰ ਪਾਉਣੇ ਆ, ਇੱਧਰ ਨੂੰ। ਆਹੋ, ਇੱਧਰ ਇਹਦੇ ਇੱਧਰ ਨੂੰ ਆ ਗਏ ਤੇ ਇਹਦੇ ਹੁਣ ਆਪਾਂ ਇੱਧਰਲੇ ਪਾਸੇ ਨੂੰ ਵਲ ਪਾ ਦੇਣੇ। ਇਹਦੇ ਮੈਂ ਤੁਹਾਨੂੰ ਦੱਸਦੀ, ਇਹਦੇ ਆਪਾਂ ਬੈਲਟ ਨਹੀਂ ਲਾਉਣੀ ਨਾਲ ਹੈਗੀ, ਕਿਉਂ ਮੈਂ ਕੱਟ ਲਾਏ ਵਾ ਸਾਰੇ। ਕੱਟ ਲਾ ਕੇ ਇਹਦੇ ਪਿਛਲੇ ਪਾਸੇ, ਸੌਰੀ, ਤੇ ਪਿਛਲੇ ਪਾਸੇ ਆਪਾਂ ਕੱਟ ਲਾਇਆ, ਦੇਖੋ ਪਿਛਲਾ ਪਾਸਾ, ਤੇ ਮੂਹਰਲੇ ਪਾਸੇ ਪਾਉਣੀ ਆ ਵਲ ਆਪਾਂ।
ਨਾਲ ਇਹ ਤੁਸੀਂ ਜੇ ਤੁਹਾਨੂੰ ਬੈਲਟ ਲਾ ਕੇ ਨਹੀਂ ਤੁਹਾਡੇ ਸੂਟ ਪੈਂਦੇ ਹੈ ਨਾ, ਇਹ ਹੁਣ ਮੈਂ ਤੁਹਾਨੂੰ ਦੂਜੀ ਤਰ੍ਹਾਂ ਇਹ 'ਚ ਦੱਸ ਦੇਣਾ ਆ। 5-4 ਕੁ ਮਿੰਟ ਦੀ ਫਿਰ ਉਹ ਵੀਡੀਓ ਬਣਦੀ ਸਾਰੀ, ਵਿੱਚੇ ਦੱਸ ਦੇਣਾ। ਤੁਸੀਂ ਇੱਦਾਂ ਸੀਨ ਲਾ ਲਓ, ਧਾਗਾ ਨਿਕਲ ਜਾਂਦਾ ਹੈ। ਧਾਗਾ ਟੁੱਟਣ ਦਾ ਕੰਮ ਖਰਾਬ ਹੋ ਜਾਂਦਾ ਹੈ। ਇਹ ਤੁਸੀਂ ਇੱਦਾਂ ਹੀ ਆਹ ਸਲਵਾਰ ਨਾਲ ਆਹ ਦੇਖੋ ਲੱਗੇ ਪਾਉਣ ਮੈਂ, ਧਿਆਨ ਨਾਲ ਦੇਖਿਓ ਹੈ ਨਾ। ਆਹ 2 ਇੰਚ ਛੱਡ ਲਿਆ ਆਪਾਂ, ਇੰਚ ਸੌਰੀ ਇੰਚ ਛੱਡ ਕੇ ਤੁਸੀਂ ਇੱਦਾਂ ਵਲ ਪਾ ਲਓ, ਇੱਦਾਂ ਵਲ ਪਾਉਂਦੇ ਚੱਲ ਜਾਓ ਕਿ ਇੱਕ ਆਪਣੇ ਵਲ ਐਸ ਹੱਥ ਪਾਣੀ, ਇੱਕ ਐਸ ਹੱਥ ਪੈਣੇ, ਦੋਨੇ ਵੱਖਰੇ ਵੱਖਰੇ ਵਲ ਆਪਣੇ ਪੈਣੇ ਆ। ਇਹ ਕਈਆਂ ਨੂੰ ਨਹੀਂ ਹੈ ਨਾ ਨਾਲ ਲਾ ਕੇ ਬੈਲਟ ਦੇ ਨਹੀਂ ਵਲ ਪੈਂਦੇ ਹੈਗੇ, ਤਾਂ ਫਿਰ ਤੁਸੀਂ ਇੱਦਾਂ ਵਲ ਪਾ ਸਕਦੇ ਹੋ, ਉਹਨੂੰ ਇਕੱਲੇ ਵਲ ਇੱਦਾਂ ਪੈਣਾ। ਇਹ ਵੀ ਚੱਕ ਕੇ ਹੀ ਆਪਣਾ ਆਹ, ਯਾਨੀ ਕਿ ਇਹ ਦੂਜਾ ਹੈ ਨਹੀਂ ਗੀ, ਬੈਲਟ ਹੈ ਨਹੀਂ ਗੀ ਆਪਣੇ ਨਾਲ, ਇਹ ਆਪਾਂ ਇਕੱਲਾ ਹੀ ਵਲ ਹੀ ਪਾਉਣਾ ਇੱਦਾਂ। ਤੇ ਇਹ ਵੀ ਸੌਖਾ ਹੈ, ਇਹ ਬਹੁਤ ਸੌਖਾ ਸਮਾਂ ਤਰੀਕਾ ਆ ਵੀ, ਇਹ ਤਰੀਕਾ ਸਭ ਤੋਂ ਸੌਖਾ ਆ, ਬੈਟਰ ਆ। ਕਿ ਕੱਪੜਾ ਤਿਲਕਵਾਂ ਹੈ, ਵਲ ਨਹੀਂ ਫਿਰ ਸੂਤ ਕਈ ਵਾਰੀ ਆਉਂਦਾ ਹੈਗਾ। ਆਪਾਂ ਥੱਲੇ ਵੀ ਵਲ ਦਾ ਖਿਆਲ ਰੱਖਣਾ, ਫਿਰ ਵਲ ਆਪਣਾ ਢਹਿ ਦੂਜਾ ਨਾ ਹੋ ਜਾਵੇ ਵਿੱਚੋਂ, ਇਹ ਨਿਕਲ ਨਾ ਜਾਵੇ ਵਲ। ਆਹ ਵੀ ਆਪਾਂ ਖਿਆਲ ਰੱਖਣਾ ਪੈਣਾ ਆਪਾਂ ਨੂੰ, ਕਿਉਂ ਆਹ ਥੱਲੇ ਵੀ ਆਹ ਦੇਖੋ ਤੁਹਾਨੂੰ ਦਿਖਦੇ ਵੀ ਵਲ ਨਿਕਲ ਨਾ ਜਾਵੇ ਨਾ। ਜੇ ਥੱਲੇ ਵਲ ਨਿਕਲ ਗਿਆ ਫਿਰ ਉਧੇੜ ਕੇ ਆਪਾਂ ਨੂੰ ਪਾਉਣੇ ਪੈਂਦੇ ਆ। ਇਸ ਕਰਕੇ ਤੁਸੀਂ ਪਹਿਲਾਂ ਹੀ ਉਹ ਖਿਆਲ ਰੱਖੋ, ਥੋੜ੍ਹਾ ਜਿਹਾ ਹੌਲੀ ਪੈ ਜਾਊਗੇ, ਕੋਈ ਗੱਲ ਨਹੀਂ। ਬਾਕੀ ਜੋ ਆਹ ਪਰਮਾਤਮਾ ਭਲੀ ਕਰੇ, ਜੰਗ ਚੱਲਦੀ ਆ, ਮਿਹਰ ਕਰੇ, ਮਿਹਰ ਭਰਿਆ ਹੱਥ ਸਭ 'ਤੇ ਰੱਖੇ। ਕਿਸੇ ਮਾਵਾਂ ਦੇ ਪੁੱਤ ਜਿਹੜੇ ਗਏ ਉਹ ਆ, ਛਾਤੀਆਂ ਤਾਣ ਕੇ ਸਾਡੀ ਰੱਖਿਆ ਕਰਦੇ ਆ ਵਿਚਾਰੇ, ਆਪਣੀਆਂ ਜਾਨਾਂ ਤਲੀ 'ਤੇ ਧਰ ਕੇ ਅਬ ਸਾਡੀ ਰੱਖਿਆ ਕਰਦੇ। ਤੁਸੀਂ ਆਹ ਖਿਆਲ ਰੱਖਣਾ। ਹੁਣ ਮੇਰਾ ਵਲ ਇੱਥੇ ਛੋਟਾ ਆਉਣਾ ਐਤਕੀ ਫਿਰ, ਪਿਛਲੀ ਵਾਰੀ ਵੀ ਛੋਟਾ ਆਇਆ ਸੀ, ਐਤਕੀ ਵੀ ਛੋਟਾ ਹੀ ਆਉਣਾ ਹੁਣ, ਕਿਉਂ ਇਹ ਸੀਣ 'ਤੇ ਵਲ ਨਹੀਂ ਆਪਾਂ ਪਾਉਣਾ, ਸੀਣ 'ਤੇ ਵਲ ਆਪਾਂ ਸੀਣ ਵਿੱਚ ਦੇਣੀ ਹੈ, ਸੀਣ 'ਤੇ ਵਲ ਨਹੀਂ ਪਾਉਣਾ ਹੈਗਾ। ਜੇ ਵੱਡਾ ਆਉਂਦਾ ਤਾਂ ਤੁਹਾਡੇ ਵੱਡਾ ਕਰ ਦਿਓ, ਛੋਟਾ ਆਉਂਦਾ ਤਾਂ ਛੋਟਾ ਕਰ ਦਿਓ। ਮੇਰੇ ਛੋਟਾ ਆਇਆ।
ਤੇ ਆਹ ਮੈਂ ਦੇਖੋ ਕੱਟ ਲਾਏ ਆ, ਹਨਾ, ਅੱਧੇ ਇਹ ਵਲ ਵੀ ਆਪਣਾ ਉੱਤੇ ਅੱਧੇ 'ਚ ਆਉਣਾ ਚਾਹੀਦਾ ਆ। ਆਹ ਵਲ ਹੁਣ ਮੈਨੂੰ ਇੱਕ ਵਿਚਾਲੇ ਕਰਕੇ ਫਿਰ ਇੱਕ ਉਹ ਵਲ ਲਿਆਉਣਾ ਪੈਣਾ, ਫਿਰ ਉੱਤੇ ਆਉਣਾ ਆਪਣਾ। ਇਹ ਤੁਸੀਂ ਦੇਖ ਲਓ, ਤੁਹਾਡੇ ਦੋ ਵਲ ਪੈਂਦੇ ਜਾਂ ਇੱਕ, ਜੇ ਮਾੜਾ ਜਿਹਾ ਵੱਡਾ ਪੈਂਦਾ ਤਾਂ ਇੱਕ ਵਲ, ਜਾਂ ਫਿਰ ਦੋ ਨਹੀਂ ਪੈਂਦੇ ਤਾਂ ਇੱਕ ਪਾਉਣਾ ਪੈਣਾ, ਹਨਾ। ਇਹਦੇ ਮੈਂ ਸਾਰੇ ਤੇ ਸੂਟ ਤੇ ਲਾਉਣ, ਬਾਕੀ ਜੈਂਪਰ ਦੇ ਸਾਰੇ ਤੇ ਲਾਈ ਹੈ, ਸਲਵਾਰ ਦੇ ਸਿਰਫ ਪੱਲਿਆਂ ਤੇ ਲਾਈ ਹੈ, ਬਾਕੀ ਨਹੀਂ ਲਾਈ ਹੈਗੀ। ਕੱਪੜਾ ਤਾਂ ਵਧੀਆ ਸੀਗਾ, ਲਾਉਣ ਲੱਗਣ ਵਾਲਾ ਹੈ ਨਹੀਂ ਸੀਗਾ, ਪਰ ਉੱਦਾਂ ਥੋੜ੍ਹਾ ਜਿਹਾ ਪਤਲਾ ਕਰਕੇ ਲਾਉਣੀ ਪਈ ਜੈਂਪਰ ਤੇ, ਹੋਰ ਉੱਦਾਂ ਨਹੀਂ ਲਾਈ ਹੈਗੀ। ਆਹ ਵੀ ਮੇਰੇ ਇੱਥੇ ਕੱਟ ਆ, ਇੱਕ ਵਲ ਪਿੱਛੇ ਬਹਿ ਜਾਣਾ, ਇੱਕ ਆ ਕੱਟ ਆ ਗਿਆ। ਕੱਟ ਤੱਕ ਤੁਸੀਂ ਵਲ ਪਾ ਲਓ ਜੀ। ਹੁਣ ਮੇਰਾ ਵਲ ਵੱਡਾ ਪੈਣਾ ਆਹ ਸੀਣ ਆਉਂਦੀ ਕਰਕੇ, ਕਈ ਵਾਰੀ ਛੋਟਾ ਪੈਂਦਾ, ਕਈ ਵਾਰੀ ਵੱਡਾ ਪੈਂਦਾ, ਤੁਸੀਂ ਦੇਖ ਲੈਣਾ ਆਪਣਾ ਵਲ ਆਪ। ਕੱਟ ਤੇ ਆਪਾਂ ਦੇਖੋ ਕੱਟ ਆ ਗਿਆ, ਆਹ ਕੱਟ ਤੇ ਹੁਣ ਆਪਾਂ ਵਲ ਪਾ ਲੈਣਾ। ਕੱਟ ਤੱਕ ਵਲ ਪਾ ਕੇ, ਕੱਟ ਤੱਕ ਨਾ ਪਾਓ ਤੁਸੀਂ ਵਲ, ਆਪਣੀ ਬੈਲਟ ਲਾ ਕੇ ਦੇਖ ਲਓ। ਇਹ ਤੁਹਾਡੀ ਬੈਲਟ ਇੱਦਾਂ ਸੂਤ ਆਉਂਦੀ ਆ ਆਪਣਾ। ਤੁਸੀਂ ਕੱਟ ਟੱਕ ਦੇਖੋ ਕਿੱਥੇ ਲਾਇਆ, ਆਹ ਟੱਕ ਲਾਇਆ ਆਪਾਂ, ਹਨਾ। ਤੇ ਇੱਦਾਂ ਨਾਪ ਲਓ ਵਲ ਪਾ ਕੇ ਇੱਕ। ਆਹ ਦੇਖੋ ਐਨ ਸਹੀ ਆਇਆ, ਹਨਾ। ਇੱਥੇ ਵਲ ਪੈ ਗਿਆ, ਇੱਥੇ ਆ ਕੱਟ ਐਨ ਸਹੀ ਆਇਆ। ਤੇ ਹੁਣ ਤੁਸੀਂ ਇਹ ਦੇਖਣਾ ਵੀ ਮੂਹਰੇ ਆਪਣੇ ਵਲ ਠੀਕ ਪੈ ਗਏ ਆ, ਮੂਹਰੇ ਆਪਣੇ ਸਹੀ ਪਏ ਵਲ ਇੱਥੇ ਤੱਕ। ਨਹੀਂ ਤਾਂ ਫਿਰ ਇੱਕ ਅੱਧਾ ਵਲ ਤੁਹਾਨੂੰ ਉਧੇੜਨਾ ਪੈਣਾ ਹੈ, ਕਿਉਂ ਫਿਰ ਆਪਾਂ ਵੱਡਾ ਰੱਖਣਾ, ਹਨਾ, ਇਹਦੇ ਜਿੰਨਾ ਰੱਖਣਾ, ਇੱਕ ਵਲ ਉਧੇੜਨਾ ਪੈਣਾ ਆਪਾਂ ਨੂੰ ਬਸ। ਇੱਥੇ ਵੀ ਇੱਕ ਵਲ ਉਧੇੜਨਾ ਪਿਆ, ਕਿਉਂ ਸਲਵਾਰ ਛੋਟੀ ਆ, ਦੂਜਾ ਨਹੀਂ ਹੈਗਾ ਵੱਡਾ। ਚਲੋ ਇੱਕੋ ਵਲ ਪਿਆ, ਆਪਾਂ ਇੱਦਾਂ ਉਧੇੜ ਲਿਆ। ਚਲੋ ਹੁਣ ਆਪਾਂ ਬੈਲਟ ਨਾਲ ਲਾਤੀ, ਬੈਲਟ ਆ ਦੇਖੋ ਨਾਲ ਲਾਉਣ ਲੱਗੇ ਆਪਾਂ। ਆਹ ਦੇ ਬੈਲਟ ਇੱਦਾਂ ਨਾਲ ਲਾ ਕੇ ਹੁਣ ਆਪਾਂ ਇੱਦਾਂ ਬੈਲਟ ਦੇ ਨਾਲ ਸਲਵਾਰ ਲਾ ਕੇ ਦੇਖਾਂਗੇ ਵੀ ਸਾਡਾ ਕੱਟ ਪੂਰਾ ਆਉਂਦਾ ਆ। ਆਹ ਦੇਖੋ ਪੂਰਾ ਹੀ ਆ, ਕਿਉਂ ਇਹ ਪੂਰਾ ਇੱਦਾਂ ਆ, ਇੱਕ ਵਲ ਪੈਣਾ, ਮਾੜੀ ਜਿਹੀ ਵੱਧਦੀ ਹੈ ਨਾ, ਇਹ 'ਚ ਫਿਰ ਆਪਾਂ ਵਲ ਪੈਣਾ ਆ ਕੇ ਪੱਲੇ 'ਚ। ਆਹ ਦੇਖੋ ਵਾਧਾ, ਇਹ ਵਲ ਪੈ ਜਾਣਾ ਆਪਣਾ ਪਿੱਛੇ। ਮੈਂ ਤੁਹਾਨੂੰ ਪਾ ਕੇ ਦਿਖਾਲਦੀ ਸਾਰੇ ਦੋਨੇ ਵਲ।
ਆਪਾਂ ਦੋਨੇ ਤਰ੍ਹਾਂ ਤੁਹਾਨੂੰ ਵਲ ਪਾਉਣੇ ਦੱਸਦੇ ਆ, ਜਿੱਦਾਂ ਤੁਹਾਨੂੰ ਸੂਤ ਲੱਗਦਾ ਤੁਸੀਂ ਉੱਦਾਂ ਪਾ ਸਕਦੇ ਆ, ਜਿੱਦਾਂ ਤੁਹਾਨੂੰ ਸੌਖਾ ਲੱਗਦਾ। ਕਿ ਤਿਲਕਵੇਂ ਕੱਪੜੇ 'ਚ ਔਖੇ ਹੋ ਜਾਂਦੇ ਹਰ ਇੱਕ ਤੋਂ। ਬਾਕੀ ਤੁਸੀਂ ਆਹ ਖਿਆਲ ਰੱਖਿਓ, ਤੁਹਾਡੇ ਥੱਲੇ ਦੇ ਵਲ ਨਾ ਥੱਲੇ ਚੱਲ ਜਾਣ। ਆ ਵੀ ਇੰਨਾ ਖਿਆਲ ਰੱਖਿਓ। ਟੱਕ ਨਾਲ ਟੱਕ ਆਪਾਂ ਮਿਲਾਤਾ ਫਿਰ ਇੱਧਰੋਂ ਤੇ ਵਲ ਆਪਣੇ ਪੈ ਗਏ। ਲਓ ਜੀ, ਵਲ ਆਪਣੇ ਪੈ ਗਏ। ਹੁਣ ਮੈਂ ਤੁਹਾਨੂੰ ਦੋਨੇ ਵਲ ਪਾ ਕੇ ਦਿਖਾ ਦਿੰਦੀ ਆ। ਆ ਵੀ ਦੋਨੇ ਵਲ ਪਾ ਕੇ ਦਿਖਾ। ਆਹ ਤੇ ਆਪਾਂ ਪਾਏ ਸੀਗੇ ਬੈਲਟ ਲਾ ਕੇ ਨਾਲ। ਆਹ ਪਿਛਲਾ ਪੱਲਾ ਆ, ਆਹ ਇੱਦਾਂ ਆ। ਤੇ ਆਹ ਲਾਏ ਆਪਾਂ ਇਕੱਲੇ ਵਲ ਪਾ ਕੇ। ਆਹ ਦੇਖੋ, ਤੁਸੀਂ ਬਸ ਇੰਨਾ ਖਿਆਲ ਰੱਖਣਾ ਵੀ ਵਲ ਦੋਨੇ ਆਪਣੇ ਸਹੀ ਆ ਜਾਣ। ਇੱਧਰਲੇ ਪਾਸੇ ਦੇ ਵਿੱਚ ਨੂੰ ਆਉਣੇ, ਇੱਧਰਲੇ ਪਾਸੇ ਦੇ ਵਿੱਚ ਨੂੰ ਆਉਣੇ ਆ। ਤੇ ਆਹ ਆਪਾਂ ਉੱਦਾਂ ਪਾਏ ਆ ਵਲ, ਉੱਦਾਂ ਵੀ ਸੌਖਾ ਲੱਗਦਾ ਤੁਸੀਂ, ਉੱਦਾਂ ਤੁਹਾਨੂੰ ਇੱਦਾਂ ਈਜ਼ੀ ਬਹੁਤ ਲੱਗਣਾ ਆ। ਤੇ ਤੁਸੀਂ ਆਹ ਪਿੱਛੋਂ ਆਪਣਾ ਹੈ ਨਾ ਅੱਧ 'ਚ ਨਿਸ਼ਾਨੀ ਲਾ ਲਓ, ਅੱਧ 'ਚ ਨਿਸ਼ਾਨੀ ਲਾ ਕੇ ਫਿਰ ਤੁਸੀਂ ਪਿਛਲੇ ਪੱਲੇ ਦੀ ਵੀ ਉੱਥੇ ਉਹ ਕੱਟ ਲਾ ਲਓ, ਫਿਰ ਉਹ ਤੁਹਾਡਾ ਕੱਟ ਐਨ ਸਹੀ ਪੈ ਜਾਂਦਾ ਆ। ਤੇ ਵਲ ਫਿਰ ਉਨੇ ਵਲ ਪੈਣੇ, 1, 2, 3, 4, 5, 6, 7, 8, 9, 10, 11, 10, 11 ਕੁ ਇਹਦੇ ਆ। 1, 2, 3, 4, 5, 6, 7, 9, 10, 11, 11 11 ਹੀ ਆ। ਦੋਨਾਂ ਦੇ ਵਲ ਸਹੀ ਆਏ। ਤਾਂ ਮੇਰੀ ਸੀ ਅੱਜ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ।